ਜੀ ਸਰ, ਪਿੰਡ ਵਾਲਿਆਂ ਨੇ ਤੁਹਾਨੂੰ ਦੂਸਰੀ ਵਾਰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲੇ ਤੇ ਆਪਣੀ ਟੀਮ ਦਾ ਅਤੇ ਸਰਬੱਤ ਨਗਰ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਪਰਿਵਾਰ ਨੂੰ ਦੂਸਰੀ ਵਾਰ ਸਰਪੰਚੀ ਦਾ ਮਾਣ ਬਖਸ਼ਿਆ। ਪਿਛਲੀ ਟਰਮ ਦੇ ਵਿੱਚ ਮੇਰੇ ਘਰ ਵਾਲੀ ਸ਼੍ਰੀਮਤੀ ਕਮਲਜੀਤ ਕੌਰ ਜੀ ਸਰਪੰਚ ਰਹੇ ਹੈ ਅਤੇ ਇਸ ਵਾਰ ਦੁਬਾਰਾ ਜਿਹੜਾ ਹੈ ਮੈਂ ਮੈਨੂੰ ਪਿੰਡ ਵਾਲਿਆਂ ਨੇ ਸਰਪੰਚੀ ਦਾ ਜਿਹੜਾ ਮਾਣ ਬਖਸ਼ਿਆ ਹੈ। ਮੈਂ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਇਹ ਵੀ ਵਿਸ਼ਵਾਸ ਦਿਵਾਉਂਦਾ ਹੈ ਕਿ ਮੈਂ ਜੋ ਵੀ ਵਾਅਦੇ ਕੀਤੇ ਸੀ, ਉਸ ਅਨੁਸਾਰ ਉਹਨਾਂ ਵਾਅਦਿਆਂ ਦੇ ਉੱਤੇ ਸਰਬਪੱਖੀ ਵਿਕਾਸ ਜਿਹੜਾ ਪਿੰਡ ਦਾ ਉਹ ਕਰਾਂਗਾ।
ਸਰ, ਪਿਛਲੇ ਅਹ, ਜਿਹੜੇ ਕਿਹੜੇ ਪੈਂਡਿੰਗ ਕੰਮ ਪਏ ਸੀ ਜਿਹੜੇ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ?
ਪਿਛਲੀ ਵਾਰ ਕਾਫੀ ਜਿਹੜੇ ਆ ਕੰਮ ਹੋਏ ਆ, ਜਿੱਦਾਂ ਕਿ ਖੇਡ ਸਟੇਡੀਅਮ ਦਾ ਖੇਡ ਸਟੇਡੀਅਮ ਜਿਹੜਾ ਉਹ ਉਹਦਾ ਨਿਰਮਾਣ ਹੋਇਆ, ਸ਼ਮਸ਼ਾਨ ਘਾਟ ਦੇ ਵਿੱਚ ਚਾਰ ਦੀਵਾਰੀ ਟਾਇਲ ਲਗਵਾਈ ਗਈ, ਗੇਟ ਬਣਵਾਇਆ ਗਿਆ, ਪਾਣੀ ਦਾ ਪ੍ਰਬੰਧ ਕੀਤਾ ਗਿਆ। ਹੋਰ ਵੀ ਜੋ ਆਮ ਪਿੰਡਾਂ ਦੇ ਵਿੱਚ ਚੱਲਦਾ ਗਲੀਆਂ ਨਾਲੀਆਂ ਦਾ ਜਿਹੜਾ ਹੈ ਉਹ ਕੰਮ ਕਰਵਾਇਆ ਗਿਆ। ਕੁਝ ਕੰਮ ਜਿਹੜੇ ਉਹ ਬਾਕੀ ਹਨ, ਜਿਸ ਤਰ੍ਹਾਂ ਕਿ ਪਿੰਡ ਦੇ ਵਿੱਚ ਡਿਸਪੈਂਸਰੀ ਨਹੀਂ ਹੈ, ਪਿੰਡ ਦੇ ਵਿੱਚ ਜਿਹੜਾ ਉਹ ਆਪਣੇ ਸੁਵਿਧਾ ਸੈਂਟ ਸੈਂਟਰ ਹੈ ਜਿਹੜਾ ਹੈ ਉਹ ਬੰਦ ਪਿਆ ਹੈ। ਉਹ ਮੈਂ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਮੈਨੂੰ ਮਾਣ ਬਖਸ਼ੋਗੇ ਤਾਂ ਮੈਂ ਸਰਕਾਰ ਦੇ ਅੱਗੇ ਪੁਰਜ਼ੋਰ ਅਪੀਲ ਕਰਾਂਗਾ, ਉਹਨੂੰ ਖੁਲ੍ਹਵਾਉਣ ਦੀ ਕੋਸ਼ਿਸ਼ ਕਰਾਂਗਾ। ਹੋਰ ਵੀ ਕਈ ਤਰ੍ਹਾਂ ਦੇ ਕੰਮ ਹੈ ਜਿਹੜੇ ਹੈ, ਖੇਡ ਮੈਦਾਨ ਜਿਹੜਾ ਹੈ ਉਹਦੀ ਤਿਆਰੀ ਕਰਵਾਉਣੀ ਹੈ। ਸੋ ਜਿਸ ਤਰ੍ਹਾਂ ਵੀ ਪਿੰਡ ਦਾ ਸਹਿਯੋਗ ਮੈਨੂੰ ਮਿਲੇਗਾ, ਉਸ ਮੁਤਾਬਕ ਮੈਂ ਜਿਹੜਾ ਉਹ ਕੰਮ ਜ਼ਰੂਰ ਕਰਵਾਵਾਂਗਾ।
ਜੀ ਸਰ, ਅ- ਰਾਸ਼ਨ ਕਾਰਡ ਦੀ ਵੀ ਸਮੱਸਿਆ ਪਿੰਡਾਂ 'ਚ ਹੁੰਦੀ ਆ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਸਮੱਸਿਆ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ ਨੇ, ਉਹਨਾਂ ਕੋਲ ਰਾਸ਼ਨ ਚਲੇ ਜਾਂਦਾ ਤੇ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ, ਕੀ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਆ?
ਪਿਛਲੀ ਟਰਮ ਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਜੋ ਪਿੱਛੇ ਪੁਰਾਣੇ ਰਾਸ਼ਨ ਕਾਰਡ ਬਾਦਲ ਸਰਕਾਰ ਦੇ ਬਣੇ ਹੋਏ ਸੀ, ਉਹ ਤਕਰੀਬਨ ਦੋ ਸੌ ਚਾਲੀ ਸੀ ਸਾਡੇ ਦੋਵਾਂ ਪਿੰਡਾਂ ਦੇ ਵਿੱਚ, ਛੋਟਾ ਕਲੀਚਪੁਰ ਅਤੇ ਵੱਡਾ ਕਲੀਚਪੁਰ, ਅਤੇ ਇਸ ਵਕਤ ਉਹਨਾਂ ਦੀ ਗਿਣਤੀ ਛੇ ਸੌ ਚਾਲੀ ਦੇ ਕਰੀਬ ਹੈ। ਕੋਈ ਕੁਛ ਪਰਸੈਂਟ ਜਿਹੜੇ ਕੋਈ ਇੱਕ ਅੱਧਾ ਇੱਕ ਦੋ ਦੋ ਜਾਂ ਦਸ ਘਰ ਜਿਹੜੇ ਹੋਣਗੇ ਜਿਨ੍ਹਾਂ ਨੂੰ ਇਹ ਸਕੀਮ ਦਾ ਲਾਭ ਨਹੀਂ ਮਿਲਿਆ ਹੋਵੇਗਾ। ਤਕਰੀਬਨ ਜਿਹੜਾ ਸਾਡੇ ਪਿੰਡ ਦੇ ਵਿੱਚ ਇੱਦਾਂ ਦੀ ਕੋਈ ਸਮੱਸਿਆ ਨਹੀਂ।
ਮਨਰੇਗਾ ਦੀ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਕਿੰਨੇ ਪੈ ਜਾਂਦੇ ਆ। ਸੋ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਅਸੀਂ ਤਾਂ ਜਾਗਰੂਕ ਕਰਦੇ ਹਾਂ ਜੀ ਲੋਕਾਂ ਨੂੰ, ਜਿਸ ਤਰ੍ਹਾਂ ਉਪਰਾਲਾ ਪਿੱਛੇ ਵੀ ਕੀਤਾ ਹੈ, ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਵਾਉਂਦੇ ਹਾਂ ਵਾਰ ਵਾਰ। ਮੈਂ ਗੁਰਦੁਆਰੇ ਦਾ ਵਾਈਸ ਪ੍ਰਧਾਨ ਵੀ ਹਾਂ, ਇਹਦੇ ਨਾਲ ਸਰਪੰਚ ਦੇ ਨਾਲ ਨਾਲ। ਅਸੀਂ ਤਾਂ ਜਦੋਂ ਵੀ ਕੋਈ ਕੰਮ ਸ਼ੁਰੂ ਹੁੰਦਾ ਹੈ, ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਵਾਈ ਜਾਂਦੀ ਹੈ ਵੀ ਜੋ ਵੀ ਯੋਗ ਉਮੀਦਵਾਰ ਹੈ, ਜੋ ਕੰਮ ਕਰਨਾ ਚਾਹੁੰਦੇ ਹਨ, ਉਹ ਆ ਕੇ ਆਪਣਾ ਨਾਮ ਦਰਜ ਕਰਵਾਉਣ ਅਤੇ ਉਹਨਾਂ ਦਾ ਹੀ ਕੰਮ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਹੈ। ਜੋ ਕੰਮ ਜੋ ਵੀ ਬੰਦਾ ਕੰਮ ਕਰਨਾ ਚਾਹੁੰਦਾ, ਉਹਨੂੰ ਕੰਮ ਮਿਲਦਾ ਹੀ ਮਿਲਦਾ ਹੈ ਜੀ।
ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਬਹੁਤ ਵਧੀਆ ਸਕੂਲ ਚੱਲ ਰਿਹਾ ਸਾਡਾ। ਸਕੂਲ ਦੇ ਵਿੱਚ ਤਕਰੀਬਨ ਜੋ ਦੋ ਸਕੂਲ ਹੈ ਸਾਡੇ ਪਿੰਡ, ਇੱਕ ਪ੍ਰਾਇਮਰੀ ਸਕੂਲ ਹੈ ਅਤੇ ਇੱਕ ਹਾਇਰ ਸੈਕੰਡਰੀ ਸਕੂਲ ਹੈ, ਜਿਹਦੇ ਵਿੱਚ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਤਕਰੀਬਨ ਪੰਜ ਸੌ ਚਾਰ ਸੌ ਪੱਚੀ ਜਿਹੜੇ ਬੱਚੇ ਆ ਉਹ ਪੜ੍ਹ ਰਹੇ ਆ ਅਤੇ ਬਹੁਤ ਵਧੀਆ ਜਿਹੜਾ ਉਹ ਚੱਲ ਰਿਹਾ।
ਕੀ ਤੁਹਾਨੂੰ ਲੱਗਦਾ ਇੱਥੇ ਸਟਾਫ ਦੀ ਕੋਈ ਕਮੀ ਲੱਗਦੀ ਜਾਂ ਮਤਲਬ ਕੋਈ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਹਾਂਜੀ, ਅਪਗ੍ਰੇਡ ਦੀ ਇਹ ਮੈਂ ਤੁਹਾਨੂੰ ਦੱਸਿਆ ਜੀ, ਪਿਛਲੀ ਵਾਰ ਵੀ ਮੈਂ ਬਹੁਤ ਵਾਰ ਲਿਖ ਕੇ ਦੇ ਚੁੱਕਾ ਹਾਂ ਅਤੇ ਹੁਣ ਵੀ ਮੈਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਾਂਗਾ ਕਿ ਇੱਥੇ ਜਿਹੜਾ ਹੈ ਕਮਰਸ, ਜਿਹੜਾ ਪਲੱਸ ਟੂ ਲਈ ਕਮਰਸ ਅਤੇ ਜਿਹੜੀਆਂ ਸਾਇੰਸ ਕਲਾਸਾਂ ਜਿਹੜੀਆਂ ਉਹ ਸ਼ੁਰੂ ਕੀਤੀਆਂ ਜਾਣ, ਤਾਂ ਕਿ ਲੋਕਾਂ ਨੂੰ ਜਿਹੜਾ ਦੂਰ ਦੁਰਾਡੇ ਜਾਣਾ ਪੈਂਦਾ, ਗੁਰਦਾਸਪੁਰ ਜਾਣਾ ਪੈਂਦਾ, ਦੀਨਾਨਗਰ ਜਾਣਾ ਪੈਂਦਾ, ਉਹ ਸਾਡੇ ਪਿੰਡ ਵਿੱਚ ਹੀ ਬੱਚੇ ਜਿਹੜੇ ਬੱਚੀਆਂ ਜਿਹੜੇ ਉਹ ਇਹ ਸਿੱਖਿਆ ਹਾਸਲ ਕਰ ਸਕਣ।
ਸਰ, ਕਈ ਵਾਰੀ ਅਹ, ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਦੇ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਤੇ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰਪੰਚੀ ਜੀ ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਜੋ ਵੀ ਲੜਾਈ ਝਗੜੇ ਆ ਉਹ ਪਿੰਡ ਦੇ ਵਿੱਚ ਹੀ ਨਿਪਟਾਏ ਜਾਣ। ਮੈਂ ਪਿੱਛੇ ਛੇ ਪੰਜ ਸਾਲ ਜਿਹੜੀ ਉਹ ਪੂਰੀ ਕੋਸ਼ਿਸ਼ ਕੀਤੀ ਹੈ, ਕੋਈ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਕੋਈ ਥਾਣੇ ਨਹੀਂ ਗਿਆ। ਔਰ ਮੈਂ ਤਾਂ ਅਜੇ ਵੀ ਜਦੋਂ ਕੋਈ ਝਗੜਾ ਹੁੰਦਾ ਉਹਨੂੰ ਪਿੰਡ ਵਿੱਚ ਹੀ ਨਿਪਟਾਉਣ ਦੀ ਕੋਸ਼ਿਸ਼ ਕਰਦਾ, ਔਰ ਮੈਂ ਹਰ ਇੱਕ ਨੂੰ ਪਿੰਡ ਵਾਸੀਆਂ ਨੂੰ ਵੀ ਇਹ ਅਪੀਲ ਕਰਾਂਗਾ, ਇੱਕ ਦੂਸਰੇ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ, ਝਗੜਿਆਂ ਨੂੰ ਨਿਪਟਾਓ ਅਤੇ ਪਿੰਡਾਂ ਵਿੱਚ ਹੀ ਜਿਹੜੇ ਫੈਸਲੇ ਉਹ ਹੋਣੇ ਚਾਹੀਦੇ ਆ।
ਅ, ਪੰਜਾਬ ਸਰਕਾਰ ਦੀ ਅਹ, ਕਿਤੇ ਨਾ ਕਿਤੇ ਹਾਈ ਕੋਰਟ ਨੇ ਸ਼ਲਾਘਾ ਕੀਤੀ ਆ ਨਸ਼ਿਆਂ ਦੇ ਵਿਰੁੱਧ ਜੋ ਕਦਮ ਉਠਾਇਆ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ। ਸੋ ਟਿੱਪਣੀ ਵੀ ਕੀਤੀ ਹਾਈ ਕੋਰਟ ਨੇ ਕਿ ਜਿਹੜੇ ਨਜਾਇਜ਼ ਨਾ ਹੋਵੇ, ਕੋਈ ਨਜਾਇਜ਼ ਨਾ ਕੋਈ ਇੱਥੇ ਐਫ I R ਦਰਜ ਹੋ ਜੇ। ਸੋ ਕਿਵੇਂ ਦੇਖਦੇ ਹੋ ਕਾਰਵਾਈ ਨੂੰ ਲੈ ਕੇ?
ਜੋ ਹੋ ਰਿਹਾ ਠੀਕ ਹੋ ਰਿਹਾ। ਫਿਰ ਮੈਂ ਵੀ ਇਹ ਵੀ ਮੈਂ ਵੀ ਇਹ ਅਪੀਲ ਕਰਾਂਗਾ ਕਿ ਦੁਬਾਰਾ ਕੋਈ ਜਿਸ ਤਰ੍ਹਾਂ ਜੇ ਇੱਕ ਮੇਰੀ ਮਨ ਦੀ ਆਪਣੀ ਗੱਲ ਦੱਸ ਰਿਹਾ ਮੈਂ ਕਿ ਜਿੱਦਾਂ ਕੋਈ ਇੱਕ ਨੌਜਵਾਨ ਆ, ਉਹ ਕਿਸੇ ਇੱਕ ਵਾਰ ਕਿਤੇ ਨਸ਼ੇ ਦੇ ਵਿੱਚ ਫੜਿਆ ਗਿਆ ਅਤੇ ਉਹਨੂੰ ਰਿਪੀਟ ਨਾ ਕੀਤਾ ਜਾਏ, ਨਜਾਇਜ਼ ਨਾ ਤੰਗ ਕੀਤਾ ਜਾਏ, ਅਤੇ ਬਾਕੀ ਜਿਹੜਾ ਜੋ ਵੀ ਹੋ ਰਿਹਾ ਬਿਲਕੁਲ ਸਹੀ ਹੋ ਰਿਹਾ।
ਸਰ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਪਿੰਡ 'ਚ ਧੜੇਬੰਦੀ ਹੋਣ ਕਰਕੇ ਹੁਣ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਅਹ, ਕਿਵੇਂ ਅਹ, ਉਪਰਾਲਾ ਕੀਤਾ ਜਾਂਦਾ ਤੁਹਾਡੀ ਕੋਈ?
ਨਹੀਂ ਨਹੀਂ, ਮੈਂ ਇਸ ਨੂੰ ਇਹਨੂੰ ਇਹਨੂੰ ਕੋਈ ਪਾਰਟੀਬਾਜ਼ੀ ਨਾਲ ਜੋੜ ਕੇ ਨਹੀਂ ਦੇਖਦਾ, ਕਿਉਂਕਿ ਜੋ ਮੇਰੇ ਮਨ ਦੀ ਆਪਣੀ ਗੱਲ ਹੈ ਉਹਨੂੰ ਮੈਂ ਹਰ ਇੱਕ ਜੋ ਵੀ ਯੋਗ ਉਮੀਦਵਾਰ ਹੈ ਉਹਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਕਰਦਾ ਰਵਾਂਗਾ।
ਸ- ਆਹ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ ਨੇ, ਸ਼ੈੱਡਾਂ ਦੇ ਪੈਸੇ ਵੀ ਆਉਂਦੇ ਆ, ਫਲੱਸਾਂ ਦੇ ਪੈਸੇ ਵੀ ਆਉਂਦੇ ਆ ਔਰ ਨਵੇਂ ਫਾਰਮ ਵੀ ਭਰੇ ਗਏ। ਕਿ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਸੁਵਿਧਾ ਆਈ ਹੈ, ਕੱਚੇ ਕੋਠਿਆਂ ਗ੍ਰਾਂਟ ਆਈ ਹੈ ਜਾਂ ਸ਼ੈੱਡਾਂ ਦੀ ਆਈ ਹੈ ਜਾਂ ਫਲੱਸਾਂ ਦੀ, ਤੇ ਨਵੇਂ ਕਿੰਨੇ ਭਰੇ ਗਏ?
ਦੇਖੋ ਜੀ, ਪਿਛਲੀ ਟਰਮ ਦੇ ਵਿੱਚ ਮੈਂ ਮੇਰੇ ਗਿਆ ਬਾਰਾਂ ਘਰ ਸੀ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਬਣ ਗਏ, ਇੱਕ ਕਿਸੇ ਕਾਰਨ ਰਹਿ ਗਿਆ ਜੋ ਪੀ ਐਮ ਏ ਵਾਈ ਦੇ ਵਿੱਚ ਆਇਆ ਸੀ। ਅਤੇ ਹੁਣ ਵੀ ਜਿਹੜੇ ਆ ਉਹ ਤਕਰੀਬਨ ਪੰਜਾਹ ਤੋਂ ਲੈ ਕੇ ਸੱਠ ਤੱਕ ਜਿਹੜੇ ਅਸੀਂ ਉਹ ਫਾਰਮ ਫਿਲਅਪ ਕੀਤੇ ਆ ਅਤੇ ਉਹ ਜੋ ਵੀ ਯੋਗ ਉਮੀਦਵਾਰ ਹੈ ਉਹਨਾਂ ਦੇ ਫਾਰਮ ਭਰੇ ਆ, ਉਹਨਾਂ ਦੀ ਔਨਲਾਈਨ ਫੋਟੋ ਹੋਈ ਹੈ, ਸਭ ਕੁਛ ਹੋਇਆ ਅਤੇ ਉਹਨਾਂ ਤੱਕ ਪਹੁੰਚੇਗਾ। ਪਿਛਲੀ ਵਾਰ ਮੈਂ ਚੌਦਾਂ ਦੇ ਕਰੀਬ ਜਿਹੜੀਆਂ ਸ਼ੈੱਡ ਤਿਆਰ ਕਰਵਾਈ ਸੀ ਪਿੰਡ ਦੇ ਵਿੱਚ, ਉਹ ਨਰੇਗਾ ਦੇ ਵਿੱਚੋਂ। ਅਤੇ ਹੁਣ ਵੀ ਜਦੋਂ ਕੰਮ ਚੱਲਣਗੇ, ਪੰਚਾਇਤ ਦੇ ਕੰਮ ਚੱਲਣਗੇ, ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਅਤੇ ਹਰ ਇੱਕ ਦਾ ਜਿਹੜਾ ਹੈ ਉਹ ਕੰਮ ਹੋਏਗਾ।
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਦੂਸਰਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਇਹ ਕਿ ਮੈਂ ਦੁਬਾਰਾ ਫੇਰ ਦੂਸਰੀ ਵਾਰ ਮੈਨੂੰ ਮੌਕਾ ਦਿੱਤਾ ਹੈ, ਮੈਂ ਪਿੰਡ ਵਾਸੀਆਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਕੱਲ ਮਤਲਬ ਜਿਸ ਤਰ੍ਹਾਂ ਵੀ ਕੋਈ ਅੱਗੇ ਕੋਈ ਕੰਮ ਪੰਚਾਇਤੀ ਚੱਲਣਗੇ, ਉਹਦੇ ਵਿੱਚ ਸਭ ਨੂੰ ਨਾਲ ਲੈ ਕੇ, ਸਭ ਦੀ ਸਲਾਹ ਦੇ ਨਾਲ ਅਤੇ ਜਿੱਦਾਂ ਵੀ ਕੋਈ ਜੋ ਕਿਸੇ ਦਾ ਕੰਮ ਹੋਏਗਾ ਉਸ ਤਰ੍ਹਾਂ ਨਾਲ ਕਰਾਂਗਾ। ਅਤੇ ਮੈਂ ਆਪਣੇ ਆਪ ਨੂੰ ਇਕੱਲਾ ਸਰਪੰਚ ਨਹੀਂ ਸਮਝਦਾ, ਜੋ ਇੱਕ ਛੋਟਾ ਵੋਟਰ ਵੀ ਹੈ, ਛੋਟੇ ਤੋਂ ਲੈ ਕੇ ਵੱਡਾ ਉੱਪਰ ਤੱਕ ਏਜ ਏਜ ਦੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ, ਉਹ ਸਾਰੇ ਮੇਰੀ ਤਰਫ ਤੋਂ ਸਰਪੰਚ ਹੈ। ਉਹ ਕੋਈ ਵੀ ਆ ਕੇ ਮੈਨੂੰ ਸਲਾਹ ਦੇ ਸਕਦਾ ਵੀ ਕਿਹੜਾ ਕੋਈ ਜੋ ਕੰਮ ਹੋਣ ਵਾਲਾ ਜਿਹੜਾ ਰਹਿ ਗਿਆ, ਉਹ ਮੈਂ ਜ਼ਰੂਰ ਕਰਾਂਗਾ, ਇਹ ਮੈਂ ਵਿਸ਼ਵਾਸ ਦਿਵਾਉਂਦਾ।